ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਕੁਝ ਵੱਡੀਆਂ ਤੇ ਅਹਿਮ ਖਬਰਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਕੰਗਣਾ ਰਣੌਤ ਨੂੰ ਥੱਪੜ ਮਾਰਨ ਵਾਲੀ ਮੁਲਾਜ਼ਮ ਦੀਆਂ ਮੁਸ਼ਕਲਾਂ ਵਧੀਆਂ ਨੇ, ਇੱਕ ਵੱਡਾ ਝਟਕਾ ਲੱਗਿਆ ਹੈ, ਵੱਡੀ ਕਾਰਵਾਈ ਹੋਈ ਹੈ। ਪੂਰਾ ਮਾਮਲਾ ਕੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਜਗਤਾਰ ਸਿੰਘ ਹਵਾਰਾ ਮਾਮਲੇ 'ਚ ਵੱਡਾ ਮੋੜ ਸਾਹਮਣੇ ਆਇਆ ਹੈ, ਕੀ ਉਹਨਾਂ ਦੀ ਰਿਹਾਈ ਹੋ ਸਕਦੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਾਂਗੇ ਪੰਜਾਬ ਦੇ ਦੋ ਸਾਬਕਾ ਵੱਡੇ ਪੁਲਿਸ ਅਧਿਕਾਰੀ, ਜਿਹਦੇ ਵਿੱਚ ਇੱਕ ਸਾਬਕਾ DIG ਨੂੰ 7 ਸਾਲ ਤੇ ਇੱਕ DSP ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਕਿਹੜੇ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ। ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਕੰਗਣਾ ਰਣੌਤ ਵਾਲੇ ਮਾਮਲੇ ਦੇ ਵਿੱਚ ਜਿਹੜੀ ਮੁਲਾਜ਼ਮ ਸੀਗੀ, ਉਹਦੇ ਉੱਤੇ FIR ਦਰਜ ਹੋਈ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਲੱਗੀਆਂ ਨੇ ਤੇ ਕਿੰਨੀਆਂ ਕੁ ਮੁਸ਼ਕਲਾਂ ਵੱਧਦੀਆਂ ਵਿਖਾਈ ਦੇ ਰਹੀਆਂ ਨੇ ਤੁਹਾਨੂੰ?
ਚੱਠਾ ਸਾਹਿਬ, 6 ਤਰੀਕ ਨੂੰ ਕੰਗਣਾ ਰਣੌਤ ਹਿਮਾਚਲ ਤੋਂ ਦਿੱਲੀ ਜਾਣ ਦੇ ਲਈ ਚੰਡੀਗੜ੍ਹ ਉਤਰੀ ਤਾਂ ਚੰਡੀਗੜ੍ਹ ਉਸਨੇ ਉਹਨਾਂ ਦੀ ਜੋ ਚੈਕਿੰਗ ਹੁੰਦੀ ਹੈ ਸਮਾਨ ਦੀ, ਕਿਉਂਕਿ ਬਾਹਰ ਆਉਣਾ ਸੀਗਾ, ਉਹਦੀ ਚੈਕਿੰਗ ਵਾਸਤੇ ਰੋਕਿਆ ਗਿਆ। ਉਹਨੂੰ ਕਿਹਾ ਗਿਆ ਆਪਣਾ ਮੋਬਾਈਲ ਅਤੇ ਆਪਣਾ ਪਰਸ ਹੈ, ਇਹ ਸਕੈਨਿੰਗ ਮਸ਼ੀਨ ਦੇ ਵਿੱਚ ਉਹਨੂੰ ਕੱਢੋ ਤਾਂ ਕਿ ਹੈ, ਪਰ ਉਹਨੇ ਉਹ ਦੇਣ ਤੋਂ ਇਨਕਾਰ ਕੀਤਾ ਤੇ ਉੱਥੇ ਜਿਹੜੀ ਪੁਲਿਸ ਮੁਲਾਜ਼ਮ ਕੁਲਵਿੰਦਰ ਕੌਰ, ਜਿਹੜੀ ਸੈਂਟਰ ਫੋਰਸ ਦੀ ਮੁਲਾਜ਼ਮ ਸੀ, ਉਹਦੇ ਨਾਲ ਉਹਦਾ ਤਕਰਾਰ ਹੋ ਗਿਆ ਤੇ ਤਕਰਾਰ ਹੋ ਕੇ ਉਹਨੂੰ ਕਈ ਇੱਦਾਂ ਦੇ ਸ਼ਬਦ ਬੋਲੇ ਜਿਹੜੇ ਕੁਲਵਿੰਦਰ ਕੌਰ ਨੂੰ ਚੁਭੇ। ਉਹਨਾਂ ਨੇ ਉਸ ਦੇ ਮੂੰਹ ਤੇ ਇੱਕ ਚਪੇੜ ਮਾਰ ਦਿੱਤੀ, ਜੋ ਕੰਗਣਾ ਦੇ ਕਹਿਣ ਦੇ ਮੁਤਾਬਕ ਹੈ ਕਿ ਮੈਨੂੰ ਹਿੱਟ ਕੀਤਾ। ਉਸ ਦੇ ਬਿਆਨਾਂ ਦੇ ਉੱਤੇ ਮੋਹਾਲੀ ਪੁਲਿਸ ਨੇ ਉਹਨਾਂ ਦੇ ਖਿਲਾਫ ਕੇਸ ਦਰਜ ਕਰ ਦਿੱਤੀ ਹੈ, ਜਿੱਥੇ IPC ਦੀ ਧਾਰਾ 323 ਤੇ 341 ਤਹਿਤ ਦਰਜ ਹੈ। ਇਹ ਦੋਨੇ ਧਾਰਾਵਾਂ ਜਿਹੜੀਆਂ ਲੱਗੀਆਂ ਨੇ, ਇਹ ਬੇਲੇਬਲ ਉਹ ਨੇ ਧਾਰਾ ਨੇ, ਇਹ ਥਾਣੇ ਦੇ ਵਿੱਚ ਹੀ ਇਹਨਾਂ ਦੀ ਜ਼ਮਾਨਤ ਲਈ ਜਾ ਸਕਦੀ ਹੈ ਔਰ ਜ਼ਮਾਨਤ ਉਹਦੀ ਲੈ ਲਈ ਹੈ। ਪਰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ। ਸਸਪੈਂਡ ਕਰਨ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਿੱਚ ਕਿਸਾਨ ਆਗੂ ਸਾਰੇ ਇਕੱਠੇ ਹੋਏ ਨੇ ਕਿ ਉਹਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ, ਕਿਉਂਕਿ ਕੰਗਣਾ ਰਣੌਤ ਨੇ ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ, ਉੱਥੇ ਕਿਸਾਨ ਬੀਬੀਆਂ ਪ੍ਰਤੀ, ਕਿਸਾਨ ਭਰਾਵਾਂ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਵਰਤੀ ਸੀ। ਇੱਥੇ ਤੱਕ ਕਿਹਾ ਸੀ ਕਿ ਜਿਹੜੀਆਂ ਬੀਬੀਆਂ ਬੈਠੀਆਂ ਨੇ, ਇਹ 100-100 200-200 ਰੁਪਏ ਦੀ ਦਿਹਾੜੀਆਂ ਕਰਨ ਵਾਲੀਆਂ ਨੇ, ਇਹ ਕੋਈ ਕਿਸਾਨ ਨਹੀਂ ਹੈਗੀਆਂ, ਇਹ ਤਾਂ ਇੱਕ ਕਿਰਾਏ ਤੇ ਲਿਆਂਦੀਆਂ ਹੋਈਆਂ ਨੇ। ਤੇ ਇੱਥੇ ਤੱਕ ਸੀ ਕਿ ਜਿਹੜਾ ਜਹਾਨ ਇੱਕ ਦਿੱਲੀ 'ਚ ਮੋਰਚਾ ਲੱਗਿਆ ਸੀ, ਉਹਦੇ ਵਿੱਚੋਂ ਬੀਬੀ ਦਾ ਨਾਂ ਲੈ ਕੇ ਜਿਹੜੀ ਇਹ ਬੀਬੀ ਹੈ ਇਹ ਵੀ ਉਹੀ ਹੈ। ਉਹ ਜਿਹੜੀ ਬੀਬੀ ਦਾ ਨਾਂ ਲਿਆ ਸੀ ਉਹ ਇਸ ਕੁਲਵਿੰਦਰ ਕੌਰ ਦੀ ਮਾਤਾ ਸੀ।
ਉਸ ਨੇ ਮਨ ਦੇ ਵਿੱਚ ਇਹ ਰੋਸ ਦੇ ਵਜੋਂ ਉਸ ਦੇ ਮੂੰਹ ਦੇ ਉੱਤੇ ਹਿੱਟ ਕੀਤਾ, ਥੱਪੜ ਮਾਰਿਆ, ਜਿਹਦੀ ਹੁਣ ਚਰਚਾ ਸਾਰੇ ਪਾਸੇ ਮੀਡੀਆ ਦੇ ਵਿੱਚ ਹੋ ਰਹੀ। ਲੇਕਿਨ ਹਰ ਗੱਲ ਦੇ ਦੋ ਪੱਖ ਹੁੰਦੇ ਨੇ, ਕੁਝ ਲੋਕ ਹੱਕ 'ਚ ਹੁੰਦੇ ਨੇ, ਕੁਝ ਉਹਦੇ ਖਿਲਾਫ ਹੁੰਦੇ ਨੇ। ਪਰ ਸਭ ਤੋਂ ਵੱਡੀ ਗੱਲ ਤਾਂ ਆਪਾਂ ਕੁਲਵਿੰਦਰ ਕੌਰ ਵਰਦੀ ਦੇ ਵਿੱਚ ਸੀਗੀ। ਜਦੋਂ ਇੱਕ ਵਰਦੀ ਵਾਲੇ ਦੇ ਨਾਲ ਇੱਕ ਸਿਵਲ ਬੰਦਾ, ਚਾਹੇ ਉਹ ਮੈਂਬਰ ਪਾਰਲੀਮੈਂਟ ਤੇ ਕੋਈ ਵੀ ਹੋਵੇ, ਜਦੋਂ ਉਹਦੇ ਨਾਲ ਆਰਗੂਮੈਂਟ ਕਰਦਾ, ਉਹ ਪੇਪਰ ਮੰਗ ਰਹੀ ਹੈ ਉੱਥੋਂ ਲਿਖਾਉਣ, ਉਹਨੂੰ ਦੇ ਨਹੀਂ ਰਹੀ ਹੈਗੀ, ਤਾਂ ਉਹਨੂੰ ਕਾਰਵਾਈ ਕਰਨੀ ਉਹਦਾ ਫਰਜ਼ ਬਣਦਾ ਸੀ। ਲੇਕਿਨ ਦੂਜੇ ਪਾਸੇ ਸਰਕਾਰੀ ਪੱਖ ਹੋਣ ਕਰਕੇ ਜਾਂ ਮੈਂਬਰ ਪਾਰਲੀਮੈਂਟ ਹੋਣ ਕਰਕੇ ਜਾਂ BJP ਦੀ ਲੀਡਰ ਹੋਣ ਕਰਕੇ ਜਿਹੜੀ ਸਾਰੀ ਕਾਰਵਾਈ ਆ ਉਹ ਇੱਕ ਤਰਫਾ ਹੋ ਰਹੀ ਹੈ। ਜਿੱਥੇ ਇੱਕ ਤਰਫਾ ਕਾਰਵਾਈ ਕੁਲਵਿੰਦਰ ਕੌਰ ਦੇ ਖਿਲਾਫ ਹੋ ਰਹੀ ਹੈ, ਉੱਥੇ ਕਾਨੂੰਨ ਦੇ ਨੂੰ ਆਪਣੇ ਹੱਥ ਵਿੱਚ ਲੈ ਕੇ ਸਰਕਾਰੀ ਮੁਲਾਜ਼ਮ ਨੂੰ ਗਲਤ ਬੋਲਣਾ, ਉਹਦੇ ਨਾਲ ਆਰਗੂਮੈਂਟ ਕਰਨਾ, ਉਹਨੂੰ ਪੇਪਰ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਹਿੰਦੁਸਤਾਨ ਦੇ ਵਿੱਚ ਇਨਸਾਫ ਨਾਂ ਦੀ ਕੋਈ ਚੀਜ਼ ਹੈਗੀ ਹੈ। ਇਹਦੀ ਇਨਕੁਆਇਰੀ DSP Kulwinder Singh ਜਿਹੜੇ ਏਅਰਪੋਰਟ ਦੇ ਉੱਤੇ ਨੇ ਤਾਇਨਾਤ ਨੇ, ਉਹ ਕਰ ਰਹੇ ਨੇ। ਉਹ ਕਹਿੰਦੇ ਕੈਮਰਿਆਂ ਨੂੰ ਦੇਖ ਕੇ ਉਹਦੀ ਜਾਂਚ ਦੇ ਮੁਤਾਬਕ ਹੀ ਜੋ ਵੀ ਫੈਸਲਾ ਹੋਊਗਾ ਉਹ ਕਰਾਂਗੇ। ਇਹ ਮਾਮਲਾ ਚੱਠਾ ਸਾਹਿਬ ਇੱਕ ਸਿਆਸਤ ਰੰਗ ਫੜ ਲਿਆ, ਇਸ ਨੇ ਸਿਆਸੀ ਰੰਗ ਫੜ ਲਿਆ, ਕਿਉਂਕਿ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਜਾਂ ਇੱਕ ਦੂਜੇ ਦੇ ਵਿਰੋਧੀ ਖੜੀਆਂ ਹੋ ਗਈਆਂ ਨੇ। ਇਹ ਮਾਮਲਾ ਜਲਦੀ ਨਿਬੜਨ ਵਾਲਾ ਨਹੀਂ, ਪਰ ਮੈਨੂੰ ਇਹ ਵੀ ਲੱਗਦਾ ਹੈ ਕਿ ਜਬੈ ਬਾਣ ਲਾਗੈ ਤਵੈ ਰੋਸ ਜਾਗੈ, ਕਿਰਪਾ ਅਕਾਲ ਤੇਰੀ ਭਈ ਜੀਤ ਤੇਰੀ। ਇੱਕ ਕੰਗਣਾ ਨੇ ਸਰਕਾਰੀ ਮੁਲਾਜ਼ਮ ਨੂੰ ਪੇਪਰ ਨਾ ਦਿਖਾਉਣੇ ਤੇ ਸਰਕਾਰੀ ਮੁਲਾਜ਼ਮ ਨੇ ਆਪਣੀ ਕਾਰਵਾਈ ਕਰਕੇ ਆਪਣੇ ਹੱਕਾਂ ਦੀ ਜਿਹੜੀ ਹੈ ਪੂਰੀ ਵਰਤੋਂ ਕੀਤੀ।
ਬਿਲਕੁਲ, ਤਾਂ ਦੇਖਣਾ ਹੋਵੇਗਾ ਕਿ ਹੁਣ ਅੱਗੇ ਕਿੰਨਾ ਕੁ ਤੂਲ ਫੜਦਾ ਨਜ਼ਰ ਆਉਂਦਾ ਇਹ ਮਾਮਲਾ ਤੇ ਕਾਰਵਾਈ ਅੱਗੇ ਕੀ ਰਹਿੰਦੀ ਹੈ ਦੋਵੇਂ ਪੱਖਾਂ ਨੂੰ ਲੈ ਕੇ। ਪਰ ਨਾਲ ਹੀ ਖਾਨ ਸਾਹਿਬ ਗੱਲ ਕਰਾਂਗੇ ਜਗਤਾਰ ਸਿੰਘ ਹਵਾਰਾ, ਉਹ ਸਾਰੇ ਬੰਦੀ ਸਿੰਘਾਂ 'ਚ ਆਉਂਦੇ ਨੇ। ਹਾਲਾਂਕਿ ਸਿਆਸੀ ਪਾਰਟੀਆਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਵੀ ਚੁੱਕੀ ਜਾਂਦੀ ਰਹੀ ਹੈ, ਭਾਵੇਂ ਉਹਦੇ ਵਿੱਚ ਸ਼੍ਰੋਮਣੀ akalidal ਵੀ ਸੀਗਾ, ਪਰ ਜਿਹੜਾ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ ਉਹਨਾਂ ਨੇ ਕਿ ਜਿਹੜੇ ਵੱਖ-ਵੱਖ ਕੇਸ ਚੱਲਦੇ ਨੇ ਇੱਕ ਥਾਂ ਤੇ ਕਰੇ ਜਾਣ, ਤਾਂ ਫਿਰ ਕੀ ਲੱਗਦਾ ਤੁਹਾਨੂੰ ਜੇਕਰ ਅਜਿਹਾ ਹੁੰਦਾ ਤਾਂ ਫਿਰ ਉਹ ਜਿਹੜੇ ਮਾਮਲੇ ਨੇ ਉਹਨਾਂ ਦੀ ਸੁਣਵਾਈ ਵੀ ਫਿਰ ਤੁਹਾਨੂੰ ਪਤਾ ਜਲਦੀ ਹੋਊਗੀ, ਤਾਂ ਫਿਰ ਜਲਦੀ ਰਿਹਾਈ ਦਾ ਰਾਹ ਪੱਧਰਾ ਹੋ ਸਕਦਾ ਜਗਤਾਰ ਸਿੰਘ ਹਵਾਰਾ ਦਾ?
ਚੱਠਾ ਸਾਹਿਬ, ਸਾਡੀ ਅਦਾਲਤਾਂ ਦੇ ਵਿੱਚ ਬਹੁਤ ਲੰਮੇ ਕੇਸ, ਕਈ ਕਈ ਦਹਾਕਿਆਂ ਦੇ ਕੇਸ ਪੈਂਡਿੰਗ ਪਏ, ਕਿਉਂਕਿ ਜਿਹੜਾ ਮੁਲਜ਼ਮ ਹੈ ਉਹ ਜੇਲ੍ਹ ਦੇ ਵਿੱਚ ਬੰਦ ਹੁੰਦਾ, ਉਹਨੂੰ ਕਈ ਵਾਰ ਪੁਲਿਸ ਲੈ ਕੇ ਨਹੀਂ ਆਉਂਦੀ, ਉਹ ਤਰੀਕ ਤੇ ਨਹੀਂ ਜਾ ਸਕਦਾ, ਆਪਣੇ ਬਿਆਨ ਦਰਜ ਨਹੀਂ ਕਰਾ ਸਕਦਾ, ਉਹ ਜੇਲ੍ਹ ਦੇ ਵਿੱਚ ਹੀ ਉਹਦਾ ਬਹੁਤ ਸਮਾਂ।
ਤਾਂ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੇ ਸਾਬਕਾ ਮੁੱਖ ਮੰਤਰੀ ਸਵਰਗੀ ਬੇਅੰਤ ਸਿੰਘ ਦਾ ਸੈਕਟਰੀਏਟ ਦੇ ਵਿੱਚ ਕਤਲ ਕੀਤਾ, ਉਸ ਕਤਲ ਦੇ ਵਿੱਚ ਉਹ ਸਜ਼ਾ ਭੁਗਤ ਰਹੇ ਨੇ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਬਹੁਤ ਲੰਮਾ ਸਮਾਂ ਉਹਨਾਂ ਨੂੰ, ਜਿੰਨੀ ਮੇਰੇ ਖਿਆਲ ਸਜ਼ਾ ਸੀ ਉਹ ਤੋਂ ਵੀ ਵੱਧ ਭੁਗਤਿਆ। ਉਹਨਾਂ ਦੇ ਖਿਲਾਫ ਹੋਰ ਵੀ ਅਲੱਗ-ਅਲੱਗ punjab 'ਚ, ਹਿਮਾਚਲ 'ਚ, ਹਰਿਆਣੇ 'ਚ, ਦਿੱਲੀ 'ਚ ਕੇਸ ਜਿਹੜੇ ਅਲੱਗ-ਅਲੱਗ ਨੇ, ਪਰ ਉਹ ਸੈਂਟਰ ਜੇਲ੍ਹ ਦੇ ਵਿੱਚ ਨੇ। ਉੱਥੇ ਪੁਲਿਸ ਲੈ ਕੇ ਨਹੀਂ ਜਾਂਦੀ, ਨਾ ਲੈ ਕੇ ਜਾਣ ਕਰਕੇ ਉਹਨਾਂ ਨੇ ਹੁਣ ਹਾਈ ਕੋਰਟ ਦੇ ਵਿੱਚ ਗੁਹਾਰ ਲਾਈ ਆਪਣੇ ਵਕੀਲ ਰਾਹੀਂ ਕਿ ਜਿਹੜੇ ਮੇਰੇ ਮੇਨ ਕੇਸ ਨੇ ਉਹਨਾਂ ਦੀ ਤਾਂ ਮੀਡੀਆ ਰਾਹੀਂ ਪੇਸ਼ੀ ਹੋ ਜਾਂਦੀ ਹੈ, ਪਰ ਕਈ ਕੇਸਾਂ ਦੇ ਵਿੱਚ ਮੈਨੂੰ ਲੈ ਕੇ ਨਹੀਂ ਪੁਲਿਸ ਜਾਂਦੀ, ਜਿਹਨੇ ਮੇਰੀ ਜ਼ਿੰਮੇਵਾਰੀ ਨਹੀਂ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਨਾਂ ਅਪੀਲ ਕੀਤੀ ਹੈ ਕਿ ਜਿੰਨੇ ਮੇਰੇ ਕੇਸ ਜਿਹੜੇ ਜਿਹੜੀ ਸਟੇਟਾਂ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਕਿਸੇ ਵੀ ਇੱਕ ਅਦਾਲਤ ਦੇ ਵਿੱਚ ਇਕੱਠਾ ਕੀਤਾ ਜਾਵੇ ਤਾਂ ਕਿ ਮੈਨੂੰ ਪਤਾ ਲੱਗੇ ਮੇਰੇ ਫਲਾਣੇ ਕੇਸ ਹੈ ਉਹ ਪੈਰਵਾਈ ਹੈ। ਤੇ ਇਸ ਲਈ ਹਾਈ ਕੋਰਟ ਨੇ 9 ਜੁਲਾਈ ਦਾ ਸਰਕਾਰ ਨੂੰ ਕਿ 9 ਜੁਲਾਈ ਤੱਕ ਤੁਸੀਂ ਜਿੰਨੇ ਵੀ ਕੇਸ ਇਹਨਾਂ ਦੇ ਖਿਲਾਫ ਨੇ, ਕਿਹੜੀ ਕਿਹੜੀ ਸਟੇਟਾਂ 'ਚ, ਕਿਹੜੀ ਕਿਹੜੀ ਅਦਾਲਤਾਂ ਨੇ, ਮੈਨੂੰ ਉਹਦੀ ਪੂਰੀ ਜਿਹੜੀ ਹੈ ਰਿਪੋਰਟ ਦਿਓ। ਉਹ ਰਿਪੋਰਟ ਆਉਣ ਤੋਂ ਬਾਅਦ ਮੈਨੂੰ ਪੂਰਾ ਮਾਣ ਹੈ ਕਿ ਹਾਈ ਕੋਰਟ ਢੁਕਵਾਂ ਫੈਸਲਾ ਕਰੇਗਾ ਤਾਂ ਕਿ ਇੰਨੀ ਲੰਮੀ ਸਜ਼ਾ ਭੁਗਤਣ ਤੋਂ ਬਾਅਦ ਵੀ ਬੰਦਾ ਅਜੇ ਜੇਲ੍ਹ ਦੇ ਵਿੱਚ ਬੈਠਾ ਤਾਂ ਕਿ ਉਹਨੂੰ ਇਨਸਾਫ ਮਿਲ ਸਕੇ।
ਕਾਨੂੰਗੋ ਸਾਹਿਬ, ਜੇਕਰ ਮੰਨ ਲਓ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉੱਠਦਾ ਹੈ, ਕਿਉਂਕਿ ਦੋ ਐਮਪੀ punjab ਦੇ ਵਿੱਚੋਂ ਆਜ਼ਾਦ ਜਿੱਤੇ ਨੇ ਜਿਹੜੇ ਕਿ ਸਿੱਖ ਧਰਮ ਦੀ ਗੱਲ ਕਰਦੇ ਨੇ, ਹਾਲਾਂਕਿ ਹੋਰ ਵੀ ਕਰਦੇ ਹੋਣਗੇ, ਪਰ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੀ ਸਟੇਟਮੈਂਟ ਹੈ ਕਿ ਅਸੀਂ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਾ ਕੇ ਪਾਰਲੀਮੈਂਟ ਵਿੱਚ ਚੁੱਕਾਂਗੇ। ਤਾਂ ਕੀ ਲੱਗਦਾ ਹੈ ਕਿ ਜੇਕਰ ਅਜਿਹਾ ਹੁੰਦਾ ਤਾਂ ਫਿਰ ਜਿਹੜੇ ਪੈਂਡਿੰਗ ਕੇਸ ਚੱਲ ਰਹੇ ਨੇ, ਫਿਰ ਉਹ ਕੇਸਾਂ ਦਾ ਕੀ ਬਣੂਗਾ? ਤੇ ਫਿਰ ਕੀ ਜੇਕਰ ਰਿਹਾਈ ਦੀ ਮੰਗ ਚੁੱਕਦੇ ਨੇ, ਉੱਥੇ ਰਾਹ ਪੱਧਰਾ ਹੁੰਦਾ, ਤਾਂ ਫਿਰ ਰਿਹਾਈ ਕਿਸ ਤਰੀਕੇ ਨਾਲ ਹੋਊਗੀ? ਸਾਰਿਆਂ ਦੀ ਹੋਊਗੀ, ਜਗਤਾਰ ਸਿੰਘ ਹਵਾਰਾ ਵੀ ਵਿੱਚ ਆਉਂਦੇ ਨੇ ਜਾਂ ਫਿਰ ਨਹੀਂ?
ਚੱਠਾ ਸਾਹਿਬ, ਜਿਹੜੇ ਅਦਾਲਤੀ ਮਾਮਲੇ ਨੇ, ਇਹਦੀ ਰਿਹਾਈ ਅਦਾਲਤਾਂ ਨੇ ਕਰਨੀ। ਅਦਾਲਤਾਂ ਉਦੋਂ ਫੈਸਲਾ ਕਰਦੀਆਂ ਜਦ ਉਹਨਾਂ ਦੇ ਕੋਲ ਪੂਰੇ ਡਾਕੂਮੈਂਟ ਜਾਂ ਮੁਲਜ਼ਮ ਜਾਂ ਆਪਣਾ ਪੇਸ਼ ਹੋ ਕੇ ਆਪਣਾ ਪੱਖ ਦੱਸਦਾ ਜਾਂ ਵਿਰੋਧੀ ਧਿਰ ਆਪਣੇ, ਜਦ ਉੱਥੇ ਪੱਖ ਦੱਸਣਗੇ ਹੀ ਨਹੀਂ, ਕੇਸ ਪਿਆ ਲਮਕ ਰਿਹਾ ਤੇ 2 ਸਾਲ ਹੋ ਗਏ, 10 ਹੋ ਗਏ, 20 ਹੋ ਗਏ, 30, ਪੁੱਛੇ ਗਏ ਨਹੀਂ ਹੈ। ਇਸ ਲਈ ਇਹ ਹੈ। ਪਰ ਜਿਹੜੀ ਹੁਣ ਗੱਲ ਹੈ ਕਿ ਜਿਹੜੇ ਪਹਿਲਾਂ ਸਾਡੇ ਸਰਕਾਰ ਦੇ ਨੁਮਾਇੰਦੇ ਨੇ, ਇਹਨਾਂ ਨੇ ਕਿਸੇ ਨੇ ਸਜ਼ਾ ਨਹੀਂ ਕੱਟੀ ਇੰਨੀ ਲੰਮੀ, ਤੇ ਨਾ ਇਹਨਾਂ ਨੂੰ ਪਤਾ ਜਿਸ ਤਨ ਲਾਗੀ ਸੋਈ ਜਾਣੈ ਕੌਣ ਜਾਣੈ ਪੀੜ ਪਰ। ਜਿਹਨੇ ਸਜ਼ਾ ਕੱਟੀ ਹੁੰਦੀ ਹੈ ਉਹਨੂੰ ਪਤਾ ਹੁੰਦਾ ਵੀ ਇੱਕ ਦਿਨ ਦੀ ਜਿਹੜੀ ਕੈਦ ਹੈ ਉਹ ਵੀ ਪਤਾ, ਜਿਹੜੇ ਮਖਮਲੀ ਗੱਦਿਆਂ ਤੇ ਪੈਣ ਵਾਲਿਆਂ ਨੂੰ ਇੱਕ ਰਾਤ ਖਟਮਲਾਂ ਵਾਲੇ।
ਕੰਬਲਾਂ ਤੇ ਸੌਣਾ ਪਵੇ ਉਦੋਂ ਪਤਾ ਲੱਗਦਾ, ਕਿਉਂਕਿ ਅੰਮ੍ਰਿਤਪਾਲ ਵੀ ਹੁਣ ਜੇਲ੍ਹ ਦੇ ਵਿੱਚ ਨੇ NSS, ਤੇ ਸਰਬਜੀਤ ਸਿੰਘ ਨੇ ਵੀ, ਇਹਨਾਂ ਦੇ ਪਰਿਵਾਰ ਨੇ ਵੀ ਜੇਲ੍ਹ ਕੱਟੀ ਇੱਥੇ। ਇਹ ਸਮਝਦੇ ਨੇ ਕਿ ਇੱਕ ਬਿਨਾਂ ਮਤਲਬ ਜੇਲ੍ਹ ਵਿੱਚ ਰੱਖਣਾ, ਇਨਸਾਫ ਨਾ ਮਿਲਣਾ, ਇਹ ਕਿੱਡਾ ਬੜਾ ਗੁਨਾਹ ਹੈ। ਕਿਉਂਕਿ ਹੁਣ ਤੱਕ ਤਾਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਕਦੇ ਇੱਕ ਅੱਧਾ ਬਿਆਨ ਦਿੱਤਾ, ਪੈਰਵਾਈ ਕਿਸੇ ਨੇ ਨਹੀਂ ਕੀਤੀ। ਹੁਣ ਜੋ ਮਰਜ਼ੀ ਵੱਡੀਆਂ ਟਾਹਰਾਂ ਮਾਰਨ ਕਿ ਅਸੀਂ ਬੰਦੀ ਕੈਦੀਆਂ ਨੂੰ ਛੁਡਾਵਾਂਗੇ, ਅਸੀਂ ਬੰਦੀ ਕੈਦੀਆਂ ਨੂੰ ਰਿਹਾ ਕਰਾਂਗੇ। ਜਦੋਂ ਅਸੀਂ ਬੰਦੀ ਕੈਦੀਆਂ ਨੂੰ ਛੁਡਾਉਣ ਦੇ ਵਿੱਚ ਸਾਡਾ ਆਪਣਾ ਪੂਰਾ ਰੋਲ ਹੋ ਸਕਦਾ ਸੀ, ਅਸੀਂ ਪਾਰਲੀਮੈਂਟ ਵਿੱਚ ਬੈਠੇ ਸੀ, ਅਸੀਂ ਗੱਲ ਕਰ ਸਕਦੇ ਸੀ, ਅਸੀਂ ਉਹਨਾਂ ਨੂੰ ਰਿਪੀਟ ਕਰ ਸਕਦੇ, ਉਦੋਂ ਅਸੀਂ ਗੱਲ ਨਹੀਂ ਕੀਤੀ। ਅੱਜ ਸਮਾਂ ਵਿਹਾਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਕਹੀਏ ਜੀ ਅਸੀਂ ਇਹਨਾਂ ਨੂੰ, ਉਦੋਂ ਕੀ ਮੂੰਹ ਨੂੰ ਤਾਲਾ ਲੱਗਿਆ ਸੀ, ਉਦੋਂ ਕਿਉਂ ਨਹੀਂ ਬੰਦੀ ਸਿੱਖਾਂ ਦੀ ਗੱਲ ਕਰ ਸਕੇ? ਪਰ ਕਿਉਂਕਿ ਉਹਨਾਂ ਨੇ ਜੇਲ੍ਹਾਂ ਨਹੀਂ ਸੀ ਕੱਟੀਆਂ, ਉਹਨਾਂ ਨੂੰ ਪਤਾ ਨਹੀਂ ਸੀ ਵੀ ਜੇਲ੍ਹ ਕੀ ਹੁੰਦੀ ਹੈ, ਜੇਲ੍ਹ ਦੇ ਦੁੱਖ ਕੀ ਹੁੰਦੇ ਨੇ। ਉਹ ਦੁੱਖ ਆਪ ਤਾਂ ਬੰਦਾ ਭੋਗਦਾ, ਉਹਦਾ ਪਰਿਵਾਰ, ਉਹਦੇ ਬੱਚੇ, ਉਹਦੀ ਘਰਵਾਲੀ, ਉਹਦੇ ਮਾਤਾ, ਉਹਦੇ ਪਿਤਾ, ਉਹਦੇ ਭੈਣ ਭਰਾ ਕਿਵੇਂ। ਇਸ ਲਈ ਜਿਹੜੇ ਦੋ ਬੰਦੇ ਜਿੱਤੇ ਨੇ, ਇਹਨਾਂ ਨੇ ਜੇਲ੍ਹਾਂ ਕੱਟੀਆਂ ਨੇ, ਜੇਲ੍ਹਾਂ ਦਾ ਸੰਤਾਪ ਹੰਢਾਇਆ। ਅੱਜ ਵੀ ਜੇਲ੍ਹ ਦੇ ਵਿੱਚ ਉਹ ਬੰਦ ਨੇ ਆਪਣੇ ਅੰਮ੍ਰਿਤਪਾਲ। ਇਸ ਲਈ ਸਭ ਤੋਂ ਪਹਿਲਾਂ ਉਹ ਇਸੇ ਮੁੱਦੇ ਨੂੰ ਚੱਕਣਗੇ। ਕੋਈ ਵੀ ਬੰਦਾ ਜਿਹਨੇ ਕੋਈ ਗੁਨਾਹ ਕੀਤਾ, ਉਹਨੂੰ ਓਨੀ ਸਜ਼ਾ ਜੋ ਕੋਰਟ ਨੇ ਸੁਣਾਈ ਹੈ, ਉਸ ਤੋਂ ਬਾਅਦ ਉਹਨੂੰ ਜੇਲ੍ਹ ਵਿੱਚ ਰੱਖਣ ਦਾ ਕੋਈ ਹੱਕ ਨਹੀਂ, ਉਹਨੂੰ ਰਿਹਾ ਹੋਣਾ ਚਾਹੀਦਾ। ਇਸ ਲਈ ਇਹ ਮਸਲਾ ਹੁਣ ਜਦੋਂ ਬਾਹਰ ਆਉਣਗੇ, ਪਾਰਲੀਮੈਂਟ ਦੀ ਸਹੁੰ ਖਾਣ, ਪਾਰਲੀਮੈਂਟ 'ਚ ਆ ਕੇ ਸਹੁੰ ਚੁੱਕਣਗੇ, ਉਸ ਤੋਂ ਬਾਅਦ ਸੈਸ਼ਨਾਂ ਜਾਣਗੇ, ਇਹ ਮਸਲਾ ਬਹੁਤ ਮੈਨੂੰ ਆਸ ਹੈ ਹੱਲ ਹੋਊਗਾ, ਕਿਸੇ ਨਾ ਕਿਸੇ ਪਾਸੇ ਨੇੜੇ ਲੱਗੂਗਾ।
ਜੀ
ਤੇ ਜਿਹੜੇ ਇੰਨੇ ਲੰਮੀ ਦੇਰ ਤੋਂ ਕੈਦਾਂ ਦੇ ਵਿੱਚ ਬੈਠੇ ਨੇ, ਉਹ ਜਿਹੜੇ ਸਾਡੇ ਬੰਦੀ ਸਿੱਖ ਸਤਿਕਾਰ ਉਹ ਬਾਹਰ ਆਉਣਗੇ।
ਬਿਲਕੁਲ, ਤੇ ਤੁਸੀਂ ਖਾਨਪੁਰ ਸਾਹਿਬ ਗੱਲ ਕਰ ਰਹੇ ਹੋ ਕਿ ਅਦਾਲਤੀ ਪ੍ਰਕਿਰਿਆਵਾਂ ਨੂੰ ਬਹੁਤ ਸਮਾਂ ਲੱਗ ਰਿਹਾ ਹੈ, ਤੇ ਉਧਰ 30 ਸਾਲ ਪੁਰਾਣੇ ਕੇਸ ਦੇ ਵਿੱਚ ਇੱਕ ਸਾਬਕਾ DIG ਤੇ DSP ਨੂੰ ਵੀ ਸਜ਼ਾਵਾਂ ਸੁਣਾਈਆਂ ਗਈਆਂ ਨੇ। ਕਿਵੇਂ ਦੇਖਦੇ ਹੋ, ਦੇਰ ਕਾਹਤੋਂ ਹੋ ਗਈ ਇੰਨੀ?
ਚੱਠਾ ਸਾਹਿਬ, 1984 ਤੋਂ ਲੈ ਕੇ 1995 ਦਾ ਜਿਹੜਾ ਕਾਲਾ ਦੌਰ ਚੱਲਿਆ, ਉਸ ਟਾਈਮ ਪੁਲਿਸ ਫ੍ਰੀ ਹੈਂਡ ਸੀ, ਜ਼ੀਰੋ ਗਵਰਨ ਸੀ, ਜਿਹਨੂੰ ਚੁੱਕਦੇ ਸੀਗੇ। ਮੇਰਾ ਖਿਆਲ ਕੋਈ ਕਰਮਾਂ ਵਾਲਾ ਹੀ ਘਰ ਵਾਪਸ ਜਾਂਦਾ ਹੋਣਾ, ਨਹੀਂ ਤਾਂ ਉਹਦਾ ਪੁਲਿਸ ਮੁਕਾਬਲਾ ਕਰਕੇ ਮਾਰ ਕੇ ਕਦੇ ਦਰਿਆ 'ਚ ਸੁੱਟ ਦੇਣਾ, ਕਦੇ ਲਾਵਾਰਸ ਕਰ ਦੇਣਾ। ਕਿਉਂਕਿ ਉਸ ਸਮੇਂ ਦੇ ਉੱਤੇ ਜਿਹੜੇ ਸਿਪਾਹੀ ਸੀ ਉਹ DSP ਤੱਕ ਬਣੇ ਗਏ ਤੇ DSP ਸੇ ਉਹ IG, DGP ਤੱਕ ਬਣ ਗਏ। ਇਸ ਲਈ ਬਹੁਤ ਨੌਜਵਾਨਾਂ ਦਾ ਉਸ ਟਾਈਮ ਜਿਹੜਾ ਹੈਗਾ ਫਰਜ਼ੀ ਮੁਕਾਬਲੇ ਦਿਖਾ ਕੇ ਕਤਲ ਹੋਇਆ। ਇਹ ਫਰਜ਼ੀ ਮੁਕਾਬਲਾ ਜੀ CBI ਅਦਾਲਤ ਨੇ ਦੋ ਮੁਲਾਜ਼ਮ, ਇੱਕ DSP ਤੇ ਇੱਕ DIG, ਦੋਨੇ ਸੇਵਾ ਮੁਕਤ ਨੇ ਤੇ ਕ੍ਰਮਵਾਰ 7 ਸਾਲ ਕੈਦ ਤੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਪੁਲਿਸ ਮੁਲਾਜ਼ਮ ਦੀ ਪਛਾਣ ਗੁਰਬਚਨ ਸਿੰਘ ਅਕਾਲੀ ਥਾਣਾ ਮੁਖੀ ਤਰਨਤਾਰਨ ਹੁੰਦੇ ਸੀਗੇ ਤੇ ਇੱਕ ਸਰਦਾਰ ਦਿਲਬਾਗ ਸਿੰਘ DSP ਜੋ DIG retire ਹੋਏ ਨੇ ਸੇਵਾ ਮੁਕਤ, ਇਹ ਦੋਨੇ ਦੋਸ਼ ਸੇਵਾ ਮੁਕਤ ਨੇ, ਉਹਨਾਂ ਦੋਨਾਂ ਨੂੰ ਹੀ ਦੋਸ਼ੀ ਕਰਾਰ ਦਿੱਤਾ ਅਦਾਲਤ ਨੇ। ਇਹਨਾਂ ਖਿਲਾਫ ਗੁਲਸ਼ਨ ਕੁਮਾਰ ਸਮੇਤ ਕਰਨੈਲ ਸਿੰਘ, ਜਰਨੈਲ ਸਿੰਘ, ਰਜਿੰਦਰ ਸਿੰਘ ਨਾਂ ਦੇ ਨੌਜਵਾਨਾਂ ਨੂੰ ਅਗਵਾ ਕਰਕੇ ਹੱਤਿਆ ਕਰਨ ਦਾ ਇਹਨਾਂ ਦਾ ਜਿਹੜਾ ਇਹਨਾਂ ਤੇ ਦੋਸ਼, ਤੇ ਇਹਨਾਂ ਨੇ ਇੱਕ ਨੌਜਵਾਨ ਜਿਹੜਾ ਕਿ ਗੁਲਸ਼ਨ ਕੁਮਾਰ ਹੈਗਾ, ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਉਹਦੀ ਮੌਤ ਹੋ ਗਈ, ਬਾਕੀਆਂ ਨੂੰ ਛੱਡਤਾ। ਉਹਦੇ ਪਿਤਾ ਨੇ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ, ਹਟ ਕੇ ਇਨਕੁਆਰੀ ਹੋਈ। ਇਨਕੁਆਰੀ ਕਰਨ ਤੋਂ ਬਾਅਦ ਇਹ ਦੋਸ਼ੀ ਪਾਏ ਗਏ। ਦੋਸ਼ੀ ਪਾਉਣ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ 7 ਸਾਲ ਦੀ ਕੈਦ, ਜੁਰਮਾਨਾ, ਉਮਰ ਕੈਦ ਤੇ ਜੁਰਮਾਨਾ ਸਖਤ ਤੋਂ ਸਖਤ ਤੇ ਧਾਰਾ ਵੀ ਅਲੱਗ-ਅਲੱਗ ਲਾਈਆਂ ਗਈਆਂ ਨੇ ਤੇ 32 ਗਵਾਹਾਂ ਦੇ ਵਿੱਚੋਂ 15 ਗਵਾਹ ਇਹਨਾਂ ਦੇ ਖਿਲਾਫ ਭੁਗਤੇ ਨੇ ਤੇ ਇਸ ਦੇ ਆਧਾਰ ਤੇ 302 ਦੀ ਧਾਰਾ ਦੇ ਨਾਲ ਉਹਨਾਂ ਨੂੰ ਉਮਰ ਕੈਦ ਤੇ 2 ਲੱਖ ਜੁਰਮਾਨਾ ਦੀ ਸਜ਼ਾ ਸੁਣਾਈ ਹੈ। ਇਸ ਤਰ੍ਹਾਂ IPS ਦੀ 364 ਅਗਵਾ ਕਰਨ ਦੀ ਧਾਰਾ ਵੀ 7 ਸਾਲ ਦੀ ਕੈਦ ਤੇ 50,000 ਰੁਪਏ ਜੁਰਮਾਨਾ, IPS ਦੀ 201 ਸਬੂਤ ਮਿਟਾਉਣ ਦੇ ਲਈ 4 ਸਾਲ ਕੈਦ ਅਤੇ 25,000 ਜੁਰਮਾਨਾ ਅਦਾ ਕਰਨ ਦਾ ਹੁਕਮ ਦਿੱਤਾ ਹੈ। ਤੇ ਕ੍ਰਮਵਾਰ 3 ਸਾਲ 9 ਮਹੀਨੇ, ਜੇਕਰ ਇਹ ਜੁਰਮਾਨਾ ਨਹੀਂ ਭਰਨਗੇ ਤਾਂ 3 ਸਾਲ 9 ਮਹੀਨੇ ਇਹਨਾਂ ਨੂੰ ਵੱਧ ਸਜ਼ਾ ਕੱਟਣੀ ਪਊਗੀ, ਕਿਉਂਕਿ ਇਹ ਕਾਨੂੰਨ ਹੈਗਾ ਦਾ। ਤੇ ਇਸੇ ਤਰ੍ਹਾਂ ਜਿਹੜਾ ਤਤਕਾਲੀ DSP Dilbag Singh ਸੀਗਾ, ਉਹ ਉਸਦੇ ਵਕੀਲ ਨੇ ਕੋਰਟ ਨੂੰ ਅਪੀਲ ਕੀਤੀ ਕਿ ਸਾਡਾ ਜਿਹੜਾ ਮੁਅੱਕਲ, ਕੀ ਕਹਿੰਦੇ, ਮੁਵੱਕਲ ਹੈਗਾ, ਇਹ ਪ੍ਰੋਟੈਸਟ ਦਾ ਕੈਂਸਰ ਦਾ ਮਰੀਜ਼ ਹੈ ਤੇ ਲੰਮੀ ਉਮਰ ਹੈ ਇਹਨੂੰ। ਉਹ ਕਹਿਣ ਲੱਗੇ ਬਈ ਜੋ ਮਰਜ਼ੀ ਹੋਵੇ, ਜੇਲ੍ਹਾਂ 'ਚ ਵਿੱਚ ਵੀ ਇਲਾਜ ਹੈ, ਸਾਰਾ ਕੁਝ ਉੱਥੇ ਇਲਾਜ ਹੋਊਗਾ, ਜੋ ਤੁਸੀਂ ਗੁਨਾਹ ਕੀਤਾ ਉਹਦਾ ਤੁਹਾਨੂੰ ਫਲ ਭੁਗਤਣਾ ਪਏਗਾ। ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਅੱਛੀ ਗੱਲ ਹੈ। ਜਿਨ੍ਹਾਂ ਨੇ ਵੀ ਇਨਸਾਨੀਅਤ ਨਾਲ ਘਾਣ ਕੀਤਾ, ਨੌਜਵਾਨਾਂ ਨੂੰ ਮਾਰ ਕੇ ਉਹਨਾਂ ਦੀ ਲਾਸ਼ਾਂ ਵੀ ਨਹੀਂ ਦਿੱਤੀਆਂ, ਉਹਨਾਂ ਨੂੰ ਬੇਵਾਰਸ, ਅੱਜ ਤੱਕ ਉਹਨਾਂ ਦੇ ਬੱਚੇ, ਉਹਨਾਂ ਦੇ ਪਿਤਾ ਮਾਤਾ ਉਡੀਕ ਰਹੇ ਨੇ ਕਿ ਸਾਡੇ ਪੁੱਤਰ ਵਾਪਸ ਆਉਣਗੇ, ਆਉਣਗੇ ਜਾਂ ਨਹੀਂ ਆਉਣਗੇ, ਕਿਉਂਕਿ ਅੱਜ ਤੱਕ ਇਹੀ ਨਹੀਂ ਵੈਰੀਫਾਈ ਹੋ ਸਕਿਆ ਉਹ ਹੈਗੇ ਨੇ ਨਹੀਂ ਹੈ। ਕਿਉਂਕਿ ਖਾਲੜਾ ਜਿਹੜਾ ਸੀਗੇ ਉਹਨਾਂ ਨੂੰ ਵੀ ਮਾਰਿਆ ਗਿਆ ਸੀ, ਵਕੀਲ ਸਾਹਿਬ ਸੀ, ਉਹਨਾਂ ਨੇ ਵੀ ਇਹ ਕੰਮ ਚੁੱਕਿਆ ਸੀ। ਹਜ਼ਾਰਾਂ ਹੀ ਜਿਹੜੀਆਂ ਸੀ ਬੇਸ਼ਨਾਖਤੀਆਂ ਲਾਸ਼ਾਂ ਸਭ ਉਹ ਕੇਸ ਚੁੱਕਿਆ ਸੀ, ਉਹਨਾਂ ਨੂੰ ਵੀ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਸੀਗਾ। ਇਸ ਲਈ ਜੇ ਕੇਸ ਨੇ ਫੈਸਲਾ, ਕੋਰਟ ਨੇ ਫੈਸਲਾ ਸੁਣਾਇਆ, ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ। ਜਿਹੜੇ ਪੈਂਡਿੰਗ ਫੈਸਲੇ ਨੇ ਉਹਨਾਂ ਦੇ ਉੱਤੇ ਵੀ ਜਲਦੀ ਗੌਰ ਹੋ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਅੱਵਲ ਤਾਂ ਬਹੁਤ ਸਾਰੇ ਰਿਟਾਇਰ ਹੋ ਗਏ ਨੇ, ਜਿਹੜੇ ਨਹੀਂ ਹੋਏ ਰਿਟਾਇਰ ਹੋਣ ਦੇ ਨੇੜੇ ਆ ਗਏ ਨੇ, ਪਰ ਉਹਨਾਂ ਨੇ ਪੈਸਾ, ਧਨ, ਦੌਲਤ ਇੰਨਾ ਕੁਝ ਕਮਾ ਲਿਆ, ਉਹ ਹੁਣ ਉਹਦੀ ਆਖਰੀ ਜ਼ਿੰਦਗੀ ਜੇ ਜੇਲ੍ਹਾਂ ਦੇ ਵਿੱਚ।
ਖੜਕੂ ਸਾਹਿਬ, ਕੀ ਲੱਗਦਾ ਵੀ ਫਿਰ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ ਉਹ ਇਸ ਉਮਰ ਦੇ ਵਿੱਚ ਹੀ ਹੋਣੀ ਚਾਹੀਦੀ ਹੈ, ਜਾਂ ਜੇਕਰ ਕਹਿ ਦਈਏ ਵੀ ਉਸ ਤੋਂ ਪਹਿਲਾਂ ਜੇ ਸਜ਼ਾ ਹੋਵੇ? ਬਹੁਤ ਸਾਰੇ ਕਹਿੰਦੇ ਨੇ ਕਿ ਉਹ ਦੌਰ ਹੁੰਦਾ ਜਦੋਂ ਵੀ ਸਾਡੇ ਨਾਲ ਅਜਿਹੀਆਂ ਘਟਨਾਵਾਂ ਵਾਪਰੀਆਂ ਪਈਆਂ ਨੇ, ਪਰ ਜਿਹੜੇ ਵੀ ਮਾਮਲੇ ਸਾਹਮਣੇ ਆ ਰਹੇ ਨੇ ਇਹ ਹੁਣੇ ਸਾਹਮਣੇ ਆ ਰਹੇ ਨੇ। ਪਿਛਲੇ 5-7 ਸਾਲਾਂ ਤੋਂ ਲਗਾਤਾਰ ਜਿੰਨੇ ਵੀ ਫਰਜ਼ੀ ਪੁਲਿਸ ਮੁਕਾਬਲੇ ਸੀ ਉਹਦੇ ਵਿੱਚ ਸਜ਼ਾਵਾਂ ਹੋ ਰਹੀਆਂ ਨੇ ਪੁਲਿਸ ਅਫਸਰਾਂ ਨੂੰ। ਤਾਂ ਕੀ ਲੱਗਦਾ ਕਿ ਕਿੰਨੇ ਕੁ ਮਾਮਲੇ ਅਜੇ ਹੋਰ ਹੋਣਗੇ ਜਿਹਦੇ ਵਿੱਚ ਜਿਹੜੇ ਨੇ ਮੁਲਜ਼ਮਾਂ ਨੂੰ ਸਜ਼ਾਵਾਂ ਸੁਣਾਈ ਜਾਣਗੀਆਂ?
ਚੱਠਾ ਸਾਹਿਬ ਕਹਿੰਦੇ ਵੀ ਦੇਰ 'ਚ ਮਿਲਿਆ ਹੋਇਆ ਇਨਸਾਫ ਇਨਸਾਫ ਨਹੀਂ ਰਹਿੰਦਾ। ਹੁਣ ਇੱਕ ਪਿਓ ਦਾ ਪੁੱਤ ਮੁਕਾਬਲੇ 'ਚ ਮਾਰਿਆ ਗਿਆ, ਉਹ ਦਰਖਾਸਤਾਂ ਦੇ ਰਿਹਾ, ਕੋਰਟਾਂ 'ਚ ਫਿਰਿਆ, ਉਹਦੀ ਵੀ ਮੌਤ ਹੋ ਗਈ, ਲੇਕਿਨ ਉਹਦੇ ਤਾਂ ਮਨ ਦੀ ਅਰਮਾਨ ਮਨ 'ਚ ਰਹਿ ਗਏ ਕਿ ਮੈਂ ਆਪਣੇ ਪੁੱਤ ਦੇ ਦੋਸ਼ੀ ਸਜ਼ਾ ਨਹੀਂ ਕਰਾ ਸਕਿਆ। ਇਸ ਲਈ ਸਮਾਂ ਜਿਹੜੀ ਅਦਾਲਤਾਂ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਫੈਸਲੇ ਜਲਦੀ ਤੋਂ ਜਲਦੀ ਕੀਤੇ ਜਾਣ, ਜਾਂ ਕੋਈ ਟਾਈਮ ਫਿਕਸ ਹੋ ਜੇ, ਸਾਲ, 2 ਸਾਲ, 4 ਸਾਲ, ਜੋ ਵੀ ਸਮਝੀਏ। ਇਹ ਨਾ ਹੋਵੇ ਕਿ ਇਹਦੇ ਵਿੱਚੋਂ ਜਿਹੜੇ 27, 28 ਜਿਹੜੇ ਗਵਾਹ ਸੀ ਉਹਦੇ ਵਿੱਚ 15 ਗਵਾਹ ਤਾਂ ਮਰ ਹੀ ਗਏ, ਨਾ ਗਵਾਹ ਰਿਹਾ, ਨਾ ਜਿਹਨੂੰ ਸਜ਼ਾ ਦੇਣੀ ਸੀ ਉਹ ਰਿਹਾ, ਤੇ ਜਿਹਨੇ ਕੰਪਲੇਂਟ ਕੀਤੀ ਤੇ ਮਾਂ-ਬਾਪ ਨੇ ਉਹ ਰਿਹਾ, ਫਿਰ ਉਹ ਇਨਸਾਫ ਦਾ ਫੈਸਲਾ ਕੀ ਹੋਇਆ? ਪਰ ਠੀਕ ਹੈ, ਜੇ ਕਹਿੰਦਾ ਵੀ ਲੇਟ ਆਏ ਦਰੁਸਤ ਆਏ, ਜੇ ਸਾਡੀਆਂ ਸਰਕਾਰਾਂ, ਸਾਡੀਆਂ ਕੋਰਟਾਂ, ਸਾਡੀਆਂ ਅਦਾਲਤਾਂ ਇਸ ਪਾਸੇ 'ਚ ਨੇ, ਘੱਟ ਤੋਂ ਘੱਟ ਅਗਲੀ ਜਨਰੇਸ਼ਨ ਵਾਸਤੇ ਅਗਲੇ ਲੋਕਾਂ ਨੂੰ ਇਹ ਤਾਂ ਕੰਨ ਹੋਣਗੇ ਵੀ ਜੇ ਅਸੀਂ ਕਿਸੇ ਨਾਲ ਮਾੜਾ ਕਰਾਂਗੇ, ਅਸਾਂ ਇਹ ਨਾ ਕਹੀਏ ਸਾਨੂੰ ਲੇਖਾ ਦੇਣਾ ਪਊਗਾ, ਅੱਜ ਨਹੀਂ ਦੇਣਾ ਪਊਗਾ, ਕੱਲ੍ਹ ਦੇਣਾ ਪਊ, ਕੱਲ੍ਹ ਨਹੀਂ ਦੇਣਾ ਪਊ, ਪਰਸੋਂ ਦੇਣਾ ਪਊਗਾ। ਜਿਹੜਾ ਹੈ ਬੰਦੇ ਨੂੰ ਇਨਸਾਫ ਮਿਲਦਾ ਹੀ ਮਿਲਦਾ, ਉਸ ਅਕਾਲ ਪੁਰਖ ਦੀ ਹੈ ਇੱਕ ਕਾਨੂੰਨ ਹੈ, ਉਹਦਾ ਇੱਕ ਅਸੂਲ ਹੈ ਕਿ ਜੋ ਬੰਦਾ ਗੁਨਾਹ ਕਰਦਾ ਉਹਨੂੰ ਦੀ ਸਜ਼ਾ ਭੁਗਤਣੀ ਪੈਂਦੀ ਹੈ। ਆਹ ਭੁਗਤ ਰਹੇ ਨੇ। ਵੱਡੇ ਵੱਡੇ ਲੋਕ ਮੈਂ ਦੇਖੇ ਨੇ ਜਿਨ੍ਹਾਂ ਕਿ ਮੰਜੇ ਮਤਲਬ ਥੱਲੇ ਧਰਤੀ ਦੇ ਪੈਰ ਰਹੇ, ਅੱਜ ਉਹ ਕਾਲ ਕੋਠੜੀਆਂ ਵਿੱਚ ਬੰਦ ਕਰਕੇ ਆਪਣੇ ਸਮੇਂ ਨੂੰ ਪਛਤਾ ਰਹੇ ਨੇ। ਮੈਂ ਚੱਠਾ ਇੱਕ ਮਿੰਟ ਤੁਹਾਡਾ ਲੈਣਾ ਚਾਹੁੰਦਾ, ਜਦੋਂ ਮੈਂ ਐਮਰਜੈਂਸੀ ਵਿੱਚ ਸਾਡੀ ਨਾਲ ਵਾਲੀ ਕੋਠੀ ਦੇ ਵਿੱਚ ਇੱਕ ਬਹੁਤ ਹੀ ਵੱਡਾ ਅਫਸਰ ਸੀਗਾ ਤੇ ਉਹਨੂੰ 102 ਸਾਲ ਦੀ ਸਜ਼ਾ ਹੋਈ।
ਉਹਨੂੰ ਕਿਸੇ ਨੂੰ ਮਿਲਣ ਨਹੀਂ ਸੀ ਦਿੰਦਾ, ਇਹ ਮਿਲਣ ਨਹੀਂ ਦਿੱਤਾ ਜਾਂਦਾ ਸੀਗਾ ਕਿ ਕੋਈ ਇਹਨੂੰ ਮਾਰ ਨਾ ਦੇਵੇ ਜੇਲ੍ਹ ਦੇ ਵਿੱਚ, ਕਿ ਜੇਲ੍ਹ ਦੇ ਵਿੱਚ ਵੀ ਅੱਜ ਕੱਲ੍ਹ ਹੁੰਦੇ ਨੇ। ਅਸੀਂ ਕੋਸ਼ਿਸ਼ ਕਰਕੇ ਉਹਦੇ ਨੇੜੇ ਪਹੁੰਚ ਕੇ ਉਹਨਾਂ ਨਾਲ ਗੱਲ ਕੀਤੀ, ਉਹ ਰੋਣ ਲੱਗ ਗਿਆ, ਉਹ ਅੱਖਾਂ ਭਰਿਆ ਆ, ਕਹਿੰਦਾ ਮੈਨੂੰ ਨਹੀਂ ਸੀ ਪਤਾ ਕਿ ਮੈਂ ਠੱਗੀਆਂ, ਚੋਰੀਆਂ, ਕਤਲ ਮਾਮਲੇ ਜੋ ਕੀਤੇ ਨੇ ਕਿਹਦੇ ਵਾਸਤੇ ਕੀਤੇ ਨੇ। ਕਹਿੰਦੇ ਮੈਂ ਆਪਣੇ ਬੱਚਿਆਂ ਲਈ, ਘਰ ਵਾਲੇ ਕੀਤਾ, ਅੱਜ ਮੇਰਾ ਕੋਈ ਨਹੀਂ ਹੈਗਾ ਸਿਵਾਏ ਮੇਰੀ ਇਸ ਕੋਠੀ ਤੋਂ ਬਿਨਾਂ ਕੋਈ ਨਹੀਂ ਹੈ। ਉਹ ਗੁਰਬਾਣੀ ਵੀ ਕਹਿੰਦੇ ਬਹੁ ਪ੍ਰਚੰਡ ਕਰ ਪਰ ਧਨ ਲਿਆਵੈ, ਬੰਦਾ ਹੇਰਾ ਫੇਰੀ ਕਰਕੇ ਲਿਆ ਪੈਸਾ ਬੜਾ ਲਿਆਉਂਦਾ, ਬਹੁ ਪ੍ਰਚੰਡ ਕਰ ਪਰ ਧਨ ਲਿਆਵੈ, ਦਰ ਸੁਤ ਦਾਰਾ ਪੇ ਆਣ ਲਟਾਵੈ। ਘਰ ਵਾਲੀ ਬੱਚਿਆਂ ਅੱਗੇ ਜਾ ਕੇ ਚਲੋ ਐਸ਼ ਕਰੋ ਵੀ ਪੁੱਤਰੋ, ਲੈ ਲਓ ਗੱਡੀ ਆ, ਫਲਾਣੇ ਕੋਠੀ ਬਣਾ ਲਓ। ਕਹਿੰਦਾ ਮਨ ਮੇਰੇ ਗਰਬ ਨਾ ਕੀਜੈ, ਹੰਕਾਰ ਨਾ ਕਰ ਵੀ ਮੈਂ ਨਾ, ਅੰਤ ਨਵੇਰਾ ਤੇਰੇ ਜੀ ਤੇ ਲੀਜੈ, ਨਵੇਰਾ ਤੈਨੂੰ ਦੇਣਾ ਪਊਗਾ, ਤੇਰੀ ਆਤਮਾ ਨੂੰ ਦੇਣਾ ਪਊ, ਤੈਨੂੰ ਭੋਗਣਾ ਪਊਗਾ। ਇਸ ਲਈ ਜਿਹੜੀ 10 ਨੌਹਾਂ ਦੀ ਕਿਰਤ ਕਮਾਈ ਹੈ, ਤੁਹਾਡੀ ਹੱਕ ਕਮਾਈ ਹੈ, ਉਹਦੇ ਨਾਲ ਜਿਹੜੀ ਨੀਂਦ ਆਉਂਦੀ ਹੈ ਨਾ, ਉਹਦੇ ਵਰਗਾ ਸਵਰਗ ਕੋਈ ਨਹੀਂ। ਜਿਹੜਾ ਇੰਨਾ ਪੈਸਾ ਖਾ ਕੇ, ਐਡੇ ਵੱਡੇ ਕੋਠੀਆਂ ਬਣਾ ਕੇ, ਮਹਿਲ ਬਣਾ ਕੇ, ਰਾਤ ਨੂੰ ਗੋਲੀਆਂ ਖਾ ਕੇ ਨਸ਼ੇ ਨਾਲ ਸੌਣਾ, ਉਹ ਮੈਂ ਕਹਿੰਦਾ ਸੌਣਾ ਨਹੀਂ, ਉਹ ਜਿਉਂਦੇ ਹੀ ਮਰੀਆਂ ਹੋਈਆਂ ਲਾਸ਼ਾਂ ਨੇ। ਉਹਨਾਂ ਦਾ ਇਸ ਸੰਸਾਰ ਦੇ ਉੱਤੇ ਰਹਿਣ ਦਾ ਕੋਈ ਹੱਕ ਨਹੀਂ ਹੈਗਾ।
ਬਿਲਕੁਲ, ਤਾਂ ਖਾਨਪੁਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਨੂੰ ਲੈ ਕੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।